ਸਤਿ ਸ਼੍ਰੀ ਅਕਾਲ ਜੀ। ਮੇਰਾ ਪਤੀ ਮੇਰਾ ਬਹੁਤ ਖਿਆਲ ਰੱਖਦਾ ਸੀ। ਮੇਰੇ ਲਈ ਮਹਿੰਗੀਆਂ-ਮਹਿੰਗੀਆਂ ਚੀਜ਼ਾਂ ਲੈ ਕੇ ਆਉਂਦਾ, ਜਦ ਕਿ ਉਹਦੀ ਇੰਨੀ ਔਕਾਤ ਨਹੀਂ ਸੀ। ਮੈਂ ਹੈਰਾਨ ਹੋ ਜਾਂਦੀ ਕਿ ਇੰਨਾ ਸਭ ਕੁਝ ਕਿੱਥੋਂ ਲੈ ਕੇ ਆਉਂਦਾ ਆ। ਪਰ ਇੱਕ ਕੰਮ ਉਹਦਾ ਬਹੁਤ ਹੀ ਅਜੀਬ ਕਰਦਾ ਆ, ਮੈਨੂੰ ਬਹੁਤ ਖੁਸ਼ ਕਰ ਦਿੰਦਾ। ਮੇਰੇ ਲਈ ਮੇਰੀ ਪਸੰਦ ਦੀਆਂ ਚੀਜ਼ਾਂ ਤੇ ਖਾਣ ਦੀਆਂ ਚੀਜ਼ਾਂ ਲੈ ਕੇ ਆਉਂਦਾ, ਪਰ ਖੁਦ ਰਾਤ ਹੁੰਦੇ ਹੀ ਦੂਜੇ ਕਮਰੇ ਵਿੱਚ ਜਾ ਕੇ ਸੌਂ ਜਾਂਦਾ। ਮੈਂ ਹੈਰਾਨ ਹੁੰਦੀ ਕਿ ਜੇ ਇਹਨੂੰ ਇੰਨੀ ਹੀ ਮੇਰੀ ਪਰਵਾਹ ਆ ਕਿ ਇਹ ਮੇਰੇ ਲਈ ਇੰਨੀਆਂ ਚੀਜ਼ਾਂ ਲੈ ਕੇ ਆਉਂਦਾ ਆ, ਤਾਂ ਫਿਰ ਇਹਨੂੰ ਮੇਰੇ ਵਿੱਚ ਦਿਲਚਸਪੀ ਕਿਉਂ ਨਹੀਂ ਆ? ਮੇਰੇ ਕਿਉਂ ਕੋਲ ਕਿਉਂ ਨਹੀਂ ਬੈਠਦਾ? ਮੇਰੀ ਗੱਲ ਕਿਉਂ ਨਹੀਂ ਸੁਣਦਾ? ਮੇਰੇ ਨਾਲ ਉਹਦਾ ਰਵੱਈਆ ਨਾਰਮਲ ਕਿਉਂ ਨਹੀਂ ਆ? ਮੈਂ ਇੱਕ ਰਾਤ ਪਹਿਲਾਂ ਹੀ ਉਹਦੇ ਕਮਰੇ ਵਿੱਚ ਲੁਕ ਗਈ ਤਾਂ ਕਿ ਜਦ ਉਹ ਇੱਥੇ ਆਵੇ ਤਾਂ ਮੈਨੂੰ ਪਤਾ ਲੱਗ ਜਾਵੇ ਕਿ ਆਖਿਰ ਇਸ ਕਮਰੇ ਵਿੱਚ ਉਹ ਕਿਉਂ ਆਉਂਦਾ ਆ, ਮੇਰੇ ਕੋਲ ਕਿਉਂ ਨਹੀਂ ਬੈਠਦਾ। ਉਦੋਂ ਮੈਂ ਆਪਣੇ ਪਤੀ ਨੂੰ ਇੱਕ ਇਹੋ ਜਿਹੀ ਹਰਕਤ ਕਰਦੇ ਹੋਏ ਵੇਖਿਆ ਕਿ ਮੈਂ ਆਪਣੇ ਕੰਨਾਂ ਨੂੰ ਹੱਥ ਲਾ ਲਏ। ਮੇਰਾ ਨਾਮ ਬਿਮਲਾ ਆ। ਮੈਂ ਬਹੁਤ ਹੀ ਜ਼ਿਆਦਾ ਸੋਹਣੀ ਸੀ। ਮੇਰੀ ਭਾਬੀ ਨੂੰ ਮੇਰੀ ਖੂਬਸੂਰਤੀ ਤੋਂ ਬੜੀ ਨਫ਼ਰਤ ਸੀ। ਉਹ ਕਹਿੰਦੀ ਸੀ ਕਿ ਤੇਰਾ ਹੁਸਨ ਤਾਂ ਇੱਕ ਦਿਨ ਮਿੱਟੀ 'ਚ ਮਿਲ ਜਾਊਗਾ। ਮੈਂ ਕਹਿੰਦੀ ਸੀ ਕਿ ਪਰਮਾਤਮਾ ਕੋਲੋਂ ਡਰ ਭਾਬੀ, ਮੈਂ ਤੁਹਾਡਾ ਕੀ ਵਿਗਾੜਿਆ ਆ? ਮੇਰੀ ਮਾਂ ਜਿੰਦਾ ਸੀ, ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਸੀ, ਪਰ ਜਦੋਂ ਤੱਕ ਮੇਰੀ ਮਾਂ ਸੀ ਉਦੋਂ ਤੱਕ ਉਸ ਘਰ ਵਿੱਚ ਮੇਰੀ ਹਕੂਮਤ ਚੱਲਦੀ ਸੀ। ਮੇਰੇ ਭਰਾ ਨੂੰ ਵੀ ਮੇਰੇ ਕੋਲੋਂ ਨਫ਼ਰਤ ਸੀ। ਉਹ ਕਹਿੰਦਾ ਸੀ ਕਿ ਤੂੰ ਮੇਰੀ ਘਰਵਾਲੀ ਦੇ ਨਾਲ ਮੁਕਾਬਲੇ ਨਾ ਕਰਿਆ ਕਰ। ਥੋੜ੍ਹੀ ਬਹੁਤ ਮੈਂ ਵੀ ਮਗਰੂਰ ਸੀ, ਕਿਉਂਕਿ ਮੇਰੇ ਕੋਲੋਂ ਕੋਈ ਵੀ ਗਲਤ ਗੱਲ ਬਰਦਾਸ਼ਤ ਨਹੀਂ ਹੁੰਦੀ ਸੀ। ਹੁਣ ਉਹ ਜੇ ਮੇਰੀ ਮਾਂ ਨੂੰ ਟਾਈਮ ਤੇ ਖਾਣਾ ਨਾ ਦਿੰਦੀ ਜਾਂ ਬਾਸੀ ਹੋਇਆ ਖਾਣਾ ਦਿੰਦੀ ਤਾਂ ਮੈਨੂੰ ਗੁੱਸਾ ਆ ਜਾਂਦਾ। ਇੱਕ ਦਿਨ ਤਾਂ ਉਹਨੇ ਮੇਰੀ ਮਾਂ ਦੇ ਸਾਹਮਣੇ ਖਰਾਬ ਹੋਇਆ ਖਾਣਾ ਰੱਖ ਦਿੱਤਾ, ਜਦ ਕਿ ਮੇਰੀ ਮਾਂ ਨੂੰ ਤਾਂ ਪਹਿਲਾਂ ਹੀ ਸ਼ੂਗਰ ਦੀ ਬਿਮਾਰੀ ਸੀ। ਮੈਂ ਕਿਹਾ, ਪਹਿਲਾਂ ਹੀ ਇਹਨਾਂ ਦੀ ਸਿਹਤ ਖਰਾਬ ਰਹਿੰਦੀ ਆ, ਤੂੰ ਤਾਜ਼ਾ ਖਾਣਾ ਨਹੀਂ ਬਣਾਇਆ ਸੀ ਤਾਂ ਮੈਨੂੰ ਦੱਸ ਦਿੰਦੀ, ਕੱਲ੍ਹ ਦਾ ਖਾਣਾ ਦੇ ਕੇ ਕਿਉਂ ਮੇਰੀ ਮਾਂ ਨੂੰ ਮਾਰਨਾ ਚਾਹੁੰਦੀ ਆ? ਇਸ ਗੱਲ ਤੇ ਇੰਨੀ ਲੜਾਈ ਹੋਈ ਕਿ ਅਸੀਂ ਦੋਵੇਂ ਨਨਾਣ ਭਰਜਾਈ ਹੱਥੋਂ ਪਾਈ ਵੀ ਹੋ ਗਈਆਂ। ਮੇਰੇ ਭਰਾ ਨੇ ਤਾਂ ਆਪਣੀ ਘਰਵਾਲੀ ਦਾ ਹੀ ਸਾਥ ਦੇਣਾ ਸੀ ਤੇ ਉਹਨੇ ਮੈਨੂੰ ਕਿਹਾ ਕਿ ਤੈਨੂੰ ਤਾਂ ਮੈਂ ਇੱਕ ਦਿਨ ਇਹੋ ਜਿਹਾ ਸਿੱਧਾ ਕਰੂੰਗਾ ਕਿ ਤੂੰ ਬਿਲਕੁਲ ਤੀਰ ਵਾਂਗ ਸਿੱਧੀ ਹੋ ਜਾਵੇਂਗੀ। ਤੂੰ ਛੋਟੀ ਆ, ਤੇਰਾ ਕੰਮ ਕੀ ਹੈ ਵੱਡੀ ਭਾਬੀ ਦੇ ਨਾਲ ਐਵੇਂ ਗੱਲ ਕਰਨ ਦਾ? ਮੈਂ ਕਿਹਾ ਕਿ ਗੱਲ ਛੋਟੇ ਵੱਡੇ ਦੀ ਨਹੀਂ ਹੁੰਦੀ, ਕੁਝ ਗਲਤ ਕਰੂਗੀ ਤਾਂ ਮੈਂ ਜ਼ਰੂਰ ਬੋਲਾਂਗੀ। ਉਸ ਰਾਤ ਮੇਰੀ ਮਾਂ ਦੀ ਸਿਹਤ ਖਰਾਬ ਹੋ ਗਈ। ਇੰਨੀ ਖਰਾਬ ਹੋਈ ਕਿ ਉਹ ਹਸਪਤਾਲ ਪਹੁੰਚ ਗਈ ਤੇ ਚਾਰ ਦਿਨ ਤੱਕ ਬਿਮਾਰੀ ਨਾਲ ਲੜਨ ਤੋਂ ਬਾਅਦ ਉਹ ਇਸ ਦੁਨੀਆ ਤੋਂ ਚਲੀ ਗਈ। ਮੈਂ ਬਹੁਤ ਪਰੇਸ਼ਾਨ ਹੋਈ। ਥੋੜ੍ਹੇ ਬਹੁਤ ਰਿਸ਼ਤੇਦਾਰ ਵੀ ਸੀ, ਪਰ ਉਹ ਸਾਰੇ ਹੀ ਮੇਰੇ ਦਾਦਕਿਆਂ ਵਿੱਚੋਂ ਸੀ, ਇਸ ਲਈ ਉਹਨਾਂ ਨੂੰ ਕੋਈ ਜ਼ਿਆਦਾ ਦੁੱਖ ਨਹੀਂ ਹੋਇਆ।
ਉਹਨਾਂ ਨੇ ਬਸ ਥੋੜ੍ਹਾ ਬਹੁਤ ਅਫਸੋਸ ਕੀਤਾ ਤੇ ਚਲੇ ਗਏ। ਹੁਣ ਘਰ 'ਚ ਸਿਰਫ ਮੇਰਾ ਭਰਾ ਤੇ ਮੈਂ ਹੀ ਸੀ। ਇੱਕ ਰਾਤ ਭਰਾ ਕਮਰੇ ਵਿੱਚ ਆਇਆ ਤੇ ਉਹਨੇ ਮੈਨੂੰ ਕਿਹਾ ਕਿ ਮੰਮੀ ਇਸ ਦੁਨੀਆ ਵਿੱਚ ਨਹੀਂ ਰਹੀ। ਮੈਨੂੰ ਲੱਗਿਆ ਕਿ ਉਹ ਮੈਨੂੰ ਕਹੇਗਾ ਕਿ ਕੋਈ ਗੱਲ ਨਹੀਂ, ਮੈਂ ਹਾਂ, ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਦੱਸ ਦਵੀਂ। ਉਹਨੇ ਕਿਹਾ ਕਿ ਅਗਲੇ ਐਤਵਾਰ ਤੇਰਾ ਵਿਆਹ ਆ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੈਂ ਹੈਰਾਨ ਰਹਿ ਗਈ। ਮੈਂ ਕਿਹਾ ਕਿ ਤੂੰ ਇਹ ਕੀ ਕਹਿ ਰਿਹਾ ਆ? ਉਹਨੇ ਕਿਹਾ, ਹਾਂ, ਤੇਰਾ ਵਿਆਹ ਕਰ ਰਿਹਾ ਆ, ਆਪਣੇ ਘਰ ਦੀ ਹੋ ਜਾਵੇਂਗੀ ਤਾਂ ਚੰਗਾ ਹੋਊਗਾ। ਮੇਰੇ ਵਿੱਚ ਇੰਨੀ ਹਿੰਮਤ ਨਹੀਂ ਹੈ ਸੀ ਕਿ ਮੈਂ ਪੁੱਛ ਹੀ ਲਵਾਂ ਕਿ ਮੇਰਾ ਵਿਆਹ ਕਿਸ ਨਾਲ ਕਰ ਰਹੇ ਹੋ। ਪਰ ਇੰਨੀ ਛੇਤੀ ਉਹਨੇ ਕਿਹਾ ਕਿ ਬਸ ਵਿਆਹ ਦੀ ਰਸਮ ਆ, ਕਿਉਂਕਿ ਹੁਣੇ-ਹੁਣੇ ਮਾਂ ਮਰੀ ਆ, ਤੇਰੇ ਦਿਲ 'ਚ ਕੋਈ ਅਰਮਾਨ ਆ ਤਾਂ ਉਹਨੂੰ ਦਿਲ 'ਚ ਹੀ ਦਬਾ ਲਵੀਂ। ਮੈਂ ਤੇਰੇ ਲਈ ਮਹੀਨਾ ਪਹਿਲਾਂ ਢੋਲਕੀ ਸੰਗੀਤ ਨਹੀਂ ਰੱਖ ਸਕਦਾ ਤੇ ਨਾ ਹੀ ਤੇਰੇ ਦੁਲ੍ਹੇ ਨੂੰ ਘੋੜੇ ਤੇ ਲਿਆ ਸਕਦਾ ਆ। ਇੰਨਾ ਕਹਿ ਕੇ ਉਹ ਕਮਰੇ ਵਿੱਚੋਂ ਚਲਿਆ ਗਿਆ। ਮੈਂ ਸਰ੍ਹਾਣੇ ਤੇ ਸਿਰ ਰੱਖ ਕੇ ਰੋਣ ਲੱਗ ਪਈ, ਪਰ ਫਿਰ ਦਿਲ ਨੂੰ ਇਹ ਸੋਚ ਕੇ ਤਸੱਲੀ ਦੇ ਦਿੱਤੀ ਕਿ ਚੱਲ ਵਿਆਹ ਤਾਂ ਇੱਕ ਦਿਨ ਹੋਣਾ ਹੀ ਸੀ, ਹੋ ਜਾਵੇਗਾ ਤਾਂ ਮੇਰਾ ਆਪਣਾ ਘਰ ਤਾਂ ਹੋਊਗਾ, ਕਿਸੇ ਦੀ ਗੁਲਾਮੀ ਤਾਂ ਨਹੀਂ ਕਰਨੀ ਪਊਗੀ, ਭਾਬੀ ਕੋਲੋਂ ਤਾਂ ਜਾਨ ਛੁੱਟੂਗੀ, ਨਹੀਂ ਤਾਂ ਕਿਸੇ ਹੋਰ ਤਰੀਕੇ ਨਾਲ ਭਾਬੀ ਕੋਲੋਂ ਜਾਨ ਛੁੱਟ ਹੀ ਨਹੀਂ ਸਕਦੀ। ਇਹ ਸੋਚ ਕੇ ਮੈਂ ਵੀ ਦਿਨ ਗੁਜ਼ਾਰਨ ਲੱਗੀ। ਪਰ ਵਿਆਹ ਵਾਲੇ ਦਿਨ ਇਹ ਵੇਖ ਕੇ ਮੈਂ ਹੈਰਾਨ ਰਹਿ ਗਈ ਕਿ ਮੇਰੇ ਭਰਾ ਨੇ ਮੇਰੇ ਲਈ ਕਿਸ ਤਰ੍ਹਾਂ ਦਾ ਇਨਸਾਨ ਲੱਭਿਆ ਸੀ, ਕਿਹੋ ਜਿਹੇ ਇਨਸਾਨ ਨਾਲ ਮੇਰਾ ਵਿਆਹ ਤੈਅ ਕਰ ਦਿੱਤਾ ਸੀ। ਸ਼ਾਇਦ ਇਹਦੇ ਵਿੱਚ ਵੀ ਮੇਰੀ ਭਾਬੀ ਦੀ ਕੋਈ ਚਾਲ ਸੀ, ਕਿਉਂਕਿ ਜਦੋਂ ਵੀ ਲੜਾਈ ਹੁੰਦੀ ਸੀ ਮੇਰੀ ਭਾਬੀ ਮੇਰੀ ਦੁਸ਼ਮਣ ਬਣ ਜਾਂਦੀ ਸੀ। ਮੈਨੂੰ ਲੱਗਦਾ ਸੀ ਕਿ ਉਹ ਕਿਸੇ ਦਿਨ ਜ਼ਰੂਰ ਮੇਰੇ ਕੋਲੋਂ ਬਦਲਾ ਲਊਗੀ ਤੇ ਅੱਜ ਉਹਨੇ ਉਹੀ ਕੀਤਾ। ਉਹ ਕਾਮਯਾਬ ਵੀ ਹੋ ਗਈ, ਕਿਉਂਕਿ ਮੇਰਾ ਦੁਲਹਾ ਤਾਂ ਅਜੀਬ ਜਿਹੀ ਹਾਲਤ 'ਚ ਬੈਠਾ ਸੀ। ਉਹ ਵੇਖ ਕੇ ਕੋਈ ਬੱਚਾ ਵੀ ਅੰਦਾਜ਼ਾ ਲਾ ਸਕਦਾ ਸੀ ਕਿ ਉਹ ਕੋਈ ਨਾਰਮਲ ਇਨਸਾਨ ਨਹੀਂ ਆ, ਬਲਕਿ ਇੱਕ ਪਾਗਲ ਸੀ, ਕਿਉਂਕਿ ਉਹਨੇ ਹੱਥ ਵਿੱਚ ਟੌਫੀਆਂ ਫੜੀਆਂ ਹੋਈਆਂ ਸੀ ਜਿਹਨੂੰ ਉਹ ਖਾ ਰਿਹਾ ਸੀ। ਵਾਲ ਵੀ ਉਹਦੇ ਖਿਲਰੇ ਹੋਏ ਸੀ, ਕੱਪੜੇ ਤੇ ਉਹਨੇ ਨਵੇਂ ਪਾਏ ਹੋਏ ਸੀ, ਪਰ ਇੰਨੇ ਗੰਦੇ ਕਰ ਲਏ ਸੀ ਕਿ ਜਿਵੇਂ ਕੋਈ ਛੋਟਾ ਜਿਹਾ ਬੱਚਾ ਮਿੱਟੀ 'ਚ ਖੇਡਦਾ ਹੋਵੇ ਤਾਂ ਉਹਦੇ ਕੱਪੜੇ ਗੰਦੇ ਹੋ ਜਾਣ। ਇਹੀ ਮੇਰਾ ਦੁਲਹਾ ਸੀ। ਸਾਰਿਆਂ ਨੂੰ ਪਤਾ ਲੱਗ ਗਿਆ ਕਿ ਉਹ ਤਾਂ ਪਾਗਲ ਆ। ਮੁਹੱਲੇ ਦੀਆਂ ਔਰਤਾਂ ਆਈਆਂ ਹੋਈਆਂ ਸੀ, ਕਿਉਂਕਿ ਰਿਸ਼ਤੇਦਾਰ ਸੀ ਨਹੀਂ। ਉਹਨਾਂ ਔਰਤਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਬਿਮਲਾ, ਤੇਰਾ ਦੁਲਹਾ ਤਾਂ ਪਾਗਲ ਆ, ਇਹ ਕੀ ਕਰ ਦਿੱਤਾ ਭਰਾ ਭਰਜਾਈ ਨੇ, ਭੈਣ ਤੇ ਇੰਨਾ ਵੱਡਾ ਜ਼ੁਲਮ ਕਰ ਦਿੱਤਾ, ਮਾਂ ਕੀ ਮਰ ਗਈ, ਇਹਨਾਂ ਦੀਆਂ ਤੇ ਅੱਖਾਂ ਹੀ ਬਦਲ ਗਈਆਂ, ਇੱਕ ਪਾਗਲ ਨਾਲ ਇੰਨੀ ਸੋਹਣੀ ਕੁੜੀ ਦਾ ਵਿਆਹ ਕਰਾ ਦਿੱਤਾ। ਹੁਣ ਮੇਰਾ ਵਿਆਹ ਹੋ ਚੁੱਕਿਆ ਸੀ। ਉਹਦੇ ਬਾਅਦ ਮੈਂ ਆਪਣੇ ਦੁਲਹੇ ਨੂੰ ਵੇਖਿਆ ਸੀ। ਹੁਣ ਤਾਂ ਵਿਦਾਈ ਹੋਣ ਵਾਲੀ ਸੀ। ਮੇਰੀਆਂ ਅੱਖਾਂ 'ਚ ਅੱਥਰੂ ਸੀ। ਮੈਂ ਰੋਣਾ ਚਾਹੁੰਦੀ ਸੀ ਪਰ ਰੋ ਵੀ ਨਹੀਂ ਸਕਦੀ ਸੀ। ਮੈਂ ਰੋਂਦੀ ਤਾਂ ਮੇਰੇ ਅੱਥਰੂ ਕੌਣ ਵੇਖਦਾ। ਮੈਨੂੰ ਮੇਰੀ ਮਾਂ ਦੀ ਬਹੁਤ ਯਾਦ ਆ ਰਹੀ ਸੀ। ਮੇਰੀ ਮਾਂ ਜੇ ਅੱਜ ਜਿੰਦਾ ਹੁੰਦੀ ਤਾਂ ਮੇਰੇ ਨਾਲ ਇਹ ਸਭ ਕੁਝ ਨਹੀਂ ਹੁੰਦਾ।
ਮੇਰੀ ਭਾਬੀ ਨੇ ਮੇਰੇ ਭਰਾ ਨੂੰ ਭੜਕਾਇਆ ਸੀ। ਉਹਨੂੰ ਜਰਾ ਵੀ ਮੇਰਾ ਖਿਆਲ ਨਹੀਂ ਆਇਆ ਕਿ ਉਹ ਆਪਣੀ ਭੈਣ ਦਾ ਵਿਆਹ ਇੱਕ ਪਾਗਲ ਨਾਲ ਕਰ ਰਿਹਾ ਆ। ਕਿਵੇਂ ਕਿੱਦਾਂ ਉਹ ਮੈਨੂੰ ਕੀ ਖਵਾਵੇਗਾ? ਅੱਜ ਕੱਲ੍ਹ ਤਾਂ ਲੋਕ ਆਪਣੀਆਂ ਧੀਆਂ ਦਾ ਵਿਆਹ ਇਹੋ ਜਿਹੇ ਮੁੰਡਿਆਂ ਨਾਲ ਵੀ ਨਹੀਂ ਕਰਦੇ ਜਿਨ੍ਹਾਂ ਕੋਲ ਨੌਕਰੀ ਨਹੀਂ ਹੁੰਦੀ, ਤੇ ਇਹਦੇ ਕੋਲ ਤਾਂ ਅਕਲ ਵੀ ਨਹੀਂ ਸੀ। ਇੱਕ ਪਲ ਤਾਂ ਮੇਰਾ ਦਿਲ ਕੀਤਾ ਕਿ ਸਹੁਰੇ ਜਾਣ ਤੋਂ ਹੀ ਇਨਕਾਰ ਕਰ ਦਵਾਂ, ਪਰ ਉਹਦੇ ਬਾਅਦ ਕੀ ਹੁੰਦਾ, ਮੇਰਾ ਹੀ ਤਮਾਸ਼ਾ ਬਣ ਜਾਣਾ ਸੀ। ਭਰਾ ਭਾਬੀ ਨੇ ਫਿਰ ਵੀ ਮੈਨੂੰ ਘਰੋਂ ਹੀ ਕੱਢ ਦੇਣਾ ਸੀ। ਇਸ ਲਈ ਸਭ ਕੁਝ ਰੱਬ ਤੇ ਛੱਡ ਦਿੱਤਾ ਤੇ ਚੁੱਪਚਾਪ ਵਿਦਾ ਹੋ ਗਈ। ਜਾਂਦੇ ਜਾਂਦੇ ਭਰਾ ਨੇ ਮੇਰੇ ਸਿਰ ਤੇ ਹੱਥ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਸਿਰ ਪਿੱਛੇ ਕਰ ਲਿਆ। ਸਾਰੇ ਲੋਕਾਂ ਨੇ ਇਹ ਮੰਜ਼ਰ ਵੇਖਿਆ। ਮੈਂ ਕਿਹਾ ਕਿ ਜਰਾ ਇਹਨਾਂ ਦੀ ਵੀ ਬੇਇੱਜ਼ਤੀ ਹੋਵੇ, ਇਹਨਾਂ ਨੂੰ ਇੰਨਾ ਤਾਂ ਜਤਾਵਾਂ ਕਿ ਇਹਨਾਂ ਨੇ ਜੋ ਮੇਰੇ ਨਾਲ ਕੀਤਾ ਉਹ ਚੰਗਾ ਨਹੀਂ ਕੀਤਾ। ਭਾਬੀ ਮਿਲਣ ਲਈ ਅੱਗੇ ਹੋਈ ਤਾਂ ਮੈਂ ਉਹਨੂੰ ਵੀ ਨਾ ਮਿਲੀ, ਕਿਉਂਕਿ ਉਹਨੇ ਤਾਂ ਸਾਰਿਆਂ ਦੇ ਸਾਹਮਣੇ ਹੀ ਕਹਿ ਦਿੱਤਾ ਸੀ ਕਿ ਤੇਰਾ ਵਿਆਹ ਕਰਵਾ ਦਿੱਤਾ ਹੈ, ਹੁਣ ਨਖਰੇ ਨਾ ਦਿਖਾ ਤੇ ਆਪਣੇ ਘਰ ਦਫਾ ਹੋ ਜਾ। ਇਸ ਤਰ੍ਹਾਂ ਕਿਹੜੀ ਭਾਬੀ ਕਹਿੰਦੀ ਆਪਣੀ ਨਨਾਣ ਨੂੰ, ਉਹ ਵੀ ਉਹਦੀ ਵਿਦਾਈ ਵਾਲੇ ਦਿਨ। ਭਾਵੇਂ ਦਿਲ 'ਚ ਕਿੰਨੀ ਵੀ ਨਫ਼ਰਤ ਹੋਵੇ, ਪਰ ਕਿਸ ਤਰ੍ਹਾਂ ਕੋਈ ਵੀ ਆਪਣੀ ਧੀ ਨੂੰ ਘਰੋਂ ਇਹ ਕਹਿ ਕੇ ਕੱਢਦਾ ਕਿ ਦਫਾ ਹੋ ਜਾ। ਮੇਰੇ ਨਾਲ ਕਿੰਨਾ ਬੁਰਾ ਸਲੂਕ ਹੋ ਰਿਹਾ ਸੀ। ਰੱਬ ਵੀ ਵੇਖ ਰਿਹਾ ਸੀ ਕਿ ਮੇਰੇ ਉੱਤੇ ਕਿੰਨਾ ਜ਼ੁਲਮ ਹੋ ਰਿਹਾ ਆ, ਪਰ ਮੈਨੂੰ ਪਤਾ ਸੀ ਪਰਮਾਤਮਾ ਮੇਰਾ ਇਨਸਾਫ ਜ਼ਰੂਰ ਕਰੂਗਾ। ਪਰ ਹਜੇ ਤਾਂ ਮੇਰਾ ਹੀ ਵਕਤ ਖਰਾਬ ਚੱਲ ਰਿਹਾ ਸੀ। ਕੁਝ ਸਮਝ ਨਹੀਂ ਆ ਰਿਹਾ ਸੀ। ਮੇਰਾ ਦੁਲਹਾ ਪਾਗਲ ਸੀ, ਪਰ ਉਹਦਾ ਘਰ ਵਧੀਆ ਸੀ। ਤਿੰਨ ਕਮਰਿਆਂ ਵਾਲਾ ਘਰ ਸੀ। ਉੱਥੇ ਉਹਦਾ ਇੱਕ ਭਰਾ ਵੀ ਸੀ। ਮੈਨੂੰ ਲੱਗਾ ਕਿ ਉਹ ਵੀ ਇਸੇ ਘਰ 'ਚ ਰਹਿੰਦਾ ਆ, ਪਰ ਜਦੋਂ ਰਾਤ ਹੋਈ ਤਾਂ ਦੁਲਹੇ ਦੀ ਜਗ੍ਹਾ ਉਹਦਾ ਭਰਾ ਕਮਰੇ 'ਚ ਆਇਆ। ਮੈਂ ਘਬਰਾ ਗਈ। ਉਹਨੇ ਕਿਹਾ, ਭਾਬੀ ਘਬਰਾਉਣ ਦੀ ਲੋੜ ਨਹੀਂ ਆ, ਦਰਅਸਲ ਇਹ ਵੀ ਮੇਰਾ ਹੀ ਆਪਣਾ ਹੀ ਘਰ ਆ, ਪਰ ਮੇਰਾ ਦੂਸਰੀ ਜਗ੍ਹਾ ਘਰ ਆ ਜਿੱਥੇ ਮੇਰੀ ਘਰ ਵਾਲੀ ਬੱਚੇ ਮੇਰਾ ਇੰਤਜ਼ਾਰ ਕਰ ਰਹੇ ਆ। ਹੁਣ ਤੂੰ ਹੀ ਇਸ ਘਰ ਨੂੰ ਸੰਭਾਲਣਾ ਆ। ਉਹ ਕੀ ਆ ਕਿ ਮੇਰੀ ਘਰ ਵਾਲੀ ਦੀ ਇਹਦੇ ਨਾਲ ਨਹੀਂ ਬਣਦੀ, ਕਿਉਂਕਿ ਉਹਦੇ ਨਾਲ ਇਹਨਾਂ ਦਾ ਰਿਸ਼ਤਾ ਕੁਝ ਵਧੀਆ ਨਹੀਂ ਆ। ਮਾਂ ਪਿਓ ਤਾਂ ਸਾਡਾ ਵੀ ਨਹੀਂ ਆ, ਬਸ ਹੁਣ ਤੁਸੀਂ ਹੋ ਤੇ ਤੁਹਾਡਾ ਪਤੀ ਆ ਤੇ ਇਹ ਘਰ ਆ। ਜੇ ਤੁਹਾਨੂੰ ਸਮਝ ਨਾ ਆਵੇ ਕਿ ਕਿਹੜੀ ਚੀਜ਼ ਕਿੱਥੇ ਪਈ ਆ, ਫੋਨ ਕਰਕੇ ਪੁੱਛ ਲਿਓ। ਕੰਧ ਤੇ ਮੇਰਾ ਨੰਬਰ ਲਿਖਿਆ ਹੋਇਆ ਆ, ਪਰ ਜੇ ਇਹ ਜ਼ਿਆਦਾ ਤੰਗ ਕਰਨ ਲੱਗੇ ਤਾਂ ਵੀ ਤੁਸੀਂ ਮੈਨੂੰ ਬੁਲਾ ਸਕਦੇ ਹੋ। ਪਰ ਵੇਖੋ, ਮੈਂ ਵੀ ਬਾਲ ਬੱਚਿਆਂ ਵਾਲਾ ਆ। ਮੇਰੀ ਘਰਵਾਲੀ ਨੂੰ ਮੇਰਾ ਇੱਥੇ ਆਉਣਾ ਜਾਣਾ ਜ਼ਿਆਦਾ ਪਸੰਦ ਨਹੀਂ ਆ। ਜੇ ਕੋਈ ਬਹੁਤ ਹੀ ਜ਼ਿਆਦਾ ਐਮਰਜੈਂਸੀ ਹੋਵੇ ਤਾਂ ਹੀ ਫਿਰ ਤੁਸੀਂ ਮੈਨੂੰ ਬੁਲਾਇਓ, ਨਹੀਂ ਤਾਂ ਖੁਦ ਹੀ ਹਾਲਾਤ ਨੂੰ ਸਮਝ ਸੰਭਾਲਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਹੁਣ ਇਹ ਹੈ ਤਾਂ ਤੁਹਾਡਾ ਪਤੀ ਹੀ ਤੇ ਤੁਹਾਨੂੰ ਇਹਦੇ ਨਾਲ ਹੀ ਰਹਿਣਾ ਆ। ਮੈਂ ਸਮਝ ਰਹੀ ਸੀ ਕਿ ਮੇਰੀ ਜ਼ਿੰਦਗੀ ਕਿੰਨੀ ਬੁਰੀ ਹੋਣ ਵਾਲੀ ਸੀ। ਮੈਂ ਹਾਂ 'ਚ ਸਿਰ ਹਿਲਾ ਦਿੱਤਾ, ਹੋਰ ਮੈਂ ਕੀ ਕਹਿ ਸਕਦੀ ਸੀ। ਉਹਨੇ ਕਿਹਾ, ਪ੍ਰਮਾਤਮਾ ਤੁਹਾਡੀ ਮਦਦ ਕਰੇ, ਤੁਸੀਂ ਪਰੇਸ਼ਾਨ ਨਾ ਹੋਇਓ, ਇੱਕ ਦਿਨ ਸਭ ਕੁਝ ਠੀਕ ਹੋ ਜਾਊਗਾ। ਮੈਨੂੰ ਪਤਾ ਸੀ ਕਿ ਉਹ ਮੈਨੂੰ ਤਸੱਲੀ ਦੇ ਰਿਹਾ ਆ, ਪਰ ਫਿਰ ਦੁਬਾਰਾ ਉਸਨੇ ਕਿਹਾ ਕਿ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਭਾਬੀ ਇੱਕ ਦਿਨ ਸਭ ਕੁਝ ਠੀਕ ਹੋ ਜਾਊਗਾ।
ਤੁਸੀਂ ਬਿਲਕੁਲ ਵੀ ਪਰੇਸ਼ਾਨ ਨਾ ਹੋਣਾ। ਪਤਾ ਨਹੀਂ ਇਹਨੇ ਇਸ ਗੱਲ ਨੂੰ ਦੋ ਵਾਰ ਕਿਉਂ ਕਿਹਾ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਕਿਹਾ, ਠੀਕ ਆ। ਮੇਰਾ ਪਤੀ ਦੂਜੇ ਕਮਰੇ 'ਚ ਬੈਠਾ ਸੀ। ਮੈਂ ਜਦੋਂ ਉਸ ਕਮਰੇ 'ਚ ਗਈ ਤਾਂ ਹੈਰਾਨ ਰਹਿ ਗਈ। ਇਹ ਕਮਰਾ ਸ਼ਾਇਦ ਉਸੇ ਦਾ ਸੀ ਜਿੱਥੇ ਕਾਫੀ ਸਾਰੀਆਂ ਚੀਜ਼ਾਂ ਟੁੱਟੀਆਂ ਸੀ, ਕੁਝ ਖਿਡੌਣੇ ਵੀ ਪਏ ਸੀ। ਸ਼ਾਇਦ ਉਹਦਾ ਦਿਮਾਗ ਬੱਚਿਆਂ ਵਰਗਾ ਸੀ। ਉਹਨੇ ਮੈਨੂੰ ਵੇਖਿਆ ਤਾਂ ਮੈਂ ਡਰ ਗਈ। ਮੈਨੂੰ ਲੱਗਾ ਇਹ ਮੇਰੇ ਨਾਲ ਕੋਈ ਗੱਲ ਕਰੂਗਾ, ਕੁਝ ਬੋਲੂਗਾ ਜਾਂ ਕੋਈ ਕੰਮ ਕਹਿ ਦੇਵੇਗਾ, ਪਰ ਉਹਨੇ ਇਹੋ ਜਿਹਾ ਕੁਝ ਨਹੀਂ ਕੀਤਾ। ਮੈਂ ਚੁੱਪਚਾਪ ਜਾ ਕੇ ਆਪਣੇ ਕਮਰੇ 'ਚ ਸੌਂ ਗਈ। ਮੇਰਾ ਦਿਲ ਤਾਂ ਕੀਤਾ ਦਰਵਾਜ਼ੇ ਨੂੰ ਅੰਦਰੋਂ ਕੁੰਡੀ ਲਾ ਲਵਾਂ, ਪਰ ਫਿਰ ਮੈਂ ਇਵੇਂ ਨਹੀਂ ਕੀਤਾ। ਕਹਿਣ ਨੂੰ ਬੜਾ ਅਜੀਬ ਲੱਗਦਾ ਆ, ਪਰ ਇੰਨੇ ਸਕੂਨ ਨਾਲ ਅੱਜ ਤੋਂ ਪਹਿਲਾਂ ਮੈਂ ਕਦੀ ਨਹੀਂ ਸੁੱਤੀ ਸੀ। ਅੱਖ ਖੁੱਲੀ ਤਾਂ ਮੈਂ ਹੈਰਾਨ ਰਹਿ ਗਈ। ਸਾਹਮਣੇ ਮੇਰਾ ਪਤੀ ਬੈਠਾ ਹੋਇਆ ਸੀ। ਉਹਨੂੰ ਵੇਖ ਕੇ ਮੈਂ ਡਰ ਗਈ। ਫਿਰ ਜਦੋਂ ਮੈਂ ਟੇਬਲ ਵੱਲ ਵੇਖਿਆ ਤਾਂ ਮੇਰੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਟੇਬਲ ਤੇ ਨਾਸ਼ਤਾ ਪਿਆ ਹੋਇਆ ਸੀ। ਨਾਸ਼ਤਾ ਬਾਜ਼ਾਰ ਦਾ ਲੱਗ ਰਿਹਾ ਸੀ। ਮੈਂ ਉਹਦੇ ਵੱਲ ਵੇਖਿਆ ਤੇ ਆਸ-ਪਾਸ ਵੇਖਿਆ। ਮੈਨੂੰ ਲੱਗਾ ਸ਼ਾਇਦ ਉਹਦਾ ਭਰਾ ਆਇਆ ਤੇ ਉਹੀ ਨਾਸ਼ਤਾ ਲੈ ਕੇ ਆਇਆ ਆ, ਪਰ ਘਰ 'ਚ ਤਾਂ ਕੋਈ ਵੀ ਨਹੀਂ ਸੀ। ਬਾਹਰ ਵਾਲਾ ਦਰਵਾਜ਼ਾ ਤਾਂ ਹਜੇ ਬੰਦ ਸੀ। ਰਾਤ ਨੂੰ ਮੈਂ ਖੁਦ ਕੁੰਡੀ ਲਗਾਈ ਹੋਈ ਸੀ। ਮੇਰੇ ਪਤੀ ਨੇ ਮੈਨੂੰ ਕਿਹਾ ਕਿ ਨਾਸ਼ਤਾ ਕਰ ਲੈ, ਤੇ ਉਹ ਵੀ ਨਾਸ਼ਤਾ ਕਰਨ ਲਈ ਬਹਿ ਗਿਆ। ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਇਹਨੂੰ ਇੰਨਾ ਪਤਾ ਆ ਕਿ ਸਾਡਾ ਵਿਆਹ ਹੋਇਆ ਆ ਤਾਂ ਬਾਜ਼ਾਰ ਵਿੱਚੋਂ ਨਾਸ਼ਤਾ ਲੈ ਕੇ ਆਉਣਾ ਆ, ਫਿਰ ਇਹ ਕਿੱਥੋਂ ਪਾਗਲ ਹੋਇਆ? ਪਰ ਫਿਰ ਉਹਨੇ ਅਜੀਬ ਜਿਹਾ ਗਾਣਾ ਗਾਉਣਾ ਸ਼ੁਰੂ ਕਰ ਦਿੱਤਾ। ਇਹ ਕਿਸੇ ਕਾਰਟੂਨ ਦਾ ਗਾਣਾ ਸੀ, ਤਾਂ ਮੈਂ ਸਮਝ ਗਈ ਕਿ ਸ਼ਾਇਦ ਇਹੋ ਜਿਹੀਆਂ ਹੀ ਹਰਕਤਾਂ ਕਰਦਾ ਹੋਊਗਾ। ਸ਼ਾਇਦ ਇਹਨੂੰ ਵੀ ਭੁੱਖ ਲੱਗੀ ਹੋਊਗੀ, ਸ਼ਾਇਦ ਇਹਦੇ ਕੋਲ ਥੋੜੇ ਬਹੁਤੇ ਪੈਸੇ ਹੋਣ। ਇਹ ਕੰਮ ਤਾਂ ਕੋਈ ਛੋਟਾ ਬੱਚਾ ਵੀ ਕਰ ਲਵੇ। ਖੈਰ, ਮੈਂ ਨਾਸ਼ਤਾ ਕਰ ਲਿਆ। ਉਹਦੇ ਬਾਅਦ ਮੈਂ ਘਰ ਨੂੰ ਸਾਫ਼ ਕਰਨ ਲੱਗੀ। ਮੈਂ ਇਹ ਪੁੱਛਣਾ ਤਾਂ ਭੁੱਲ ਹੀ ਗਈ ਕਿ ਇਹ ਘਰ ਕਿਵੇਂ ਚੱਲਦਾ ਆ, ਪਰ ਫਿਲਹਾਲ ਤਾਂ ਘਰ 'ਚ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਪਈਆਂ ਹੋਈਆਂ ਸੀ। ਮੈਂ ਉਹਦੇ ਭਰਾ ਦਾ ਨੰਬਰ ਮਿਲਾਇਆ, ਪਰ ਨੰਬਰ ਨਹੀਂ ਮਿਲ ਰਿਹਾ ਸੀ। ਮੈਂ ਦੁਪਹਿਰ ਦਾ ਖਾਣਾ ਵੀ ਬਣਾ ਦਿੱਤਾ। ਮੇਰਾ ਘਰ ਇਵੇਂ ਹੀ ਚੱਲਣ ਲੱਗਾ। ਮੇਰਾ ਪਤੀ ਅਚਾਨਕ ਹੀ ਕਿਤੇ ਚਲਿਆ ਜਾਂਦਾ ਤਾਂ ਮੈਂ ਪਰੇਸ਼ਾਨ ਹੋ ਗਈ। ਮੈਨੂੰ ਲੱਗਾ ਕਿ ਪਤਾ ਨਹੀਂ ਸ਼ਾਇਦ ਘਰੋਂ ਭੱਜ ਗਿਆ ਆ। ਮੈਂ ਇਸ ਲਈ ਉਹਦੇ ਭਰਾ ਨੂੰ ਫੋਨ ਕੀਤਾ। ਉਹਨੇ ਕਿਹਾ ਕਿ ਹਾਂ, ਉਹ ਕਦੀ-ਕਦੀ ਚਲਿਆ ਜਾਂਦਾ ਆ, ਪਰ ਵਾਪਸ ਆ ਜਾਂਦਾ ਆ, ਪਰੇਸ਼ਾਨ ਹੋਣ ਦੀ ਲੋੜ ਨਹੀਂ ਆ, ਰਾਤ ਤੱਕ ਵਾਪਸ ਆ ਜਾਊਗਾ। ਜੇ ਰਾਤ ਤੱਕ ਵੀ ਵਾਪਸ ਨਹੀਂ ਆਇਆ ਤਾਂ ਫਿਰ ਤੁਸੀਂ ਮੈਨੂੰ ਦੱਸ ਦਿਓ। ਮੈਂ ਕਿਹਾ, ਠੀਕ ਆ। ਰਾਤ ਹੋਈ ਤਾਂ ਮੇਰਾ ਪਤੀ ਵਾਪਸ ਆ ਗਿਆ। ਉਹਦੇ ਹੱਥ 'ਚ ਕੋਈ ਚੀਜ਼ ਸੀ ਜਿਹੜੀ ਉਹਨੇ ਮੈਨੂੰ ਫੜਾ ਦਿੱਤੀ। ਮੈਂ ਖੋਲ ਕੇ ਵੇਖਿਆ ਤਾਂ ਉਹਦੇ 'ਚ ਫੁੱਲ ਸੀ। ਮੈਂ ਕਿਹਾ, ਇਹ ਕੀ ਆ? ਤਾਂ ਉਹਨੇ ਕਿਹਾ, ਮੈਂ ਤੇਰੇ ਲਈ ਲੈ ਕੇ ਆਇਆ ਆ। ਮੈਂ ਹੈਰਾਨ ਰਹਿ ਗਈ। ਉਹਨੇ ਫੁੱਲ ਮੇਰੇ ਕੋਲ ਰੱਖੇ ਤੇ ਖੁਦ ਦੂਜੇ ਕਮਰੇ 'ਚ ਚਲਾ ਗਿਆ। ਥੋੜੀ ਦੇਰ ਬਾਅਦ ਵੇਖਿਆ ਤਾਂ ਉਹ ਕਮਰਾ ਅੰਦਰੋਂ ਲੌਕ ਸੀ। ਉਸ ਘਰ ਵਿੱਚ ਮੇਰੇ ਦਿਨ ਵਧੀਆ ਗੁਜ਼ਰ ਰਹੇ ਸੀ। ਜਿਵੇਂ ਮੈਂ ਸੋਚਿਆ ਸੀ ਉਵੇਂ ਦਾ ਕੁਝ ਨਹੀਂ ਹੋ ਰਿਹਾ ਸੀ, ਬਲਕਿ ਸਭ ਕੁਝ ਵਧੀਆ ਹੀ ਹੋ ਰਿਹਾ ਸੀ। ਮੇਰਾ ਪਤੀ ਮੇਰੇ ਲਈ ਰੋਜ਼ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦਾ ਸੀ। ਪਤਾ ਨਹੀਂ ਉਹਦੇ ਕੋਲ ਪੈਸੇ ਕਿੱਥੋਂ ਆਉਂਦੇ ਸੀ।
ਘਰ ਹਰ ਚੀਜ਼ ਮੌਜੂਦ ਸੀ। ਜਦੋਂ ਘਰ ਦਾ ਸਮਾਨ ਥੋੜ੍ਹਾ ਖਤਮ ਹੋਣ ਲੱਗਿਆ ਤਾਂ ਇੱਕ ਦਿਨ ਉਹਦਾ ਭਰਾ ਆਇਆ ਤੇ ਉਹਨੇ ਆ ਕੇ ਮੈਨੂੰ ਵੀਹ ਹਜ਼ਾਰ ਰੁਪਏ ਦੇ ਦਿੱਤੇ। ਮੈਂ ਕਿਹਾ ਕਿ ਇਹ ਘਰ ਵੀ ਤੁਸੀਂ ਹੀ ਚਲਾਉਂਦੇ ਹੋ? ਤਾਂ ਉਹਨੇ ਕਿਹਾ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ, ਦਰਅਸਲ ਸਾਡੇ ਦੋਵਾਂ ਭਰਾਵਾਂ ਦੇ ਨਾਮ ਦੁਕਾਨਾਂ ਆ, ਉਹਦਾ ਕਿਰਾਇਆ ਆਉਂਦਾ ਆ ਤਾਂ ਉਹਦੇ ਵਿੱਚੋਂ ਮਹੀਨੇ 'ਚ ਦੋ ਵਾਰ ਵੀਹ ਪੰਜੀ ਹਜ਼ਾਰ ਰੁਪਏ ਆਉਂਦੇ ਆ। ਤੁਹਾਨੂੰ ਵੀਹ ਹਜ਼ਾਰ ਰੁਪਏ ਪੰਦਰਾਂ ਤਰੀਕ ਨੂੰ ਮਿਲ ਜਾਣਗੇ। ਅੱਜ ਪਹਿਲੀ ਤਰੀਕ ਆ, ਤਾਂ ਮੈਂ ਤੁਹਾਨੂੰ ਪੈਸੇ ਦੇਣ ਲਈ ਆ ਗਿਆ। ਮੈਂ ਕਿਹਾ ਠੀਕ ਆ। ਮੈਂ ਘਰ ਦੀ ਜ਼ਰੂਰਤ ਦਾ ਸਮਾਨ ਲੈ ਲਿਆ। ਘਰ ਵਿੱਚ ਟੀਵੀ ਵੀ ਸੀ, ਏਸੀ ਵੀ ਸੀ, ਸਭ ਕੁਝ ਸੀ। ਇੱਕ ਦਿਨ ਭੁੱਲੇ ਭਟਕੇ ਮੇਰੀ ਭਾਬੀ ਤੇ ਭਰਾ ਇੱਥੇ ਆ ਗਏ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਨੇ ਮੇਰਾ ਵਿਆਹ ਪਾਗਲ ਨਾਲ ਕਰਵਾਇਆ ਆ ਤੇ ਮੈਨੂੰ ਪਤਾ ਸੀ ਕਿ ਉਹ ਵੇਖਣ ਆਏ ਹੋਣਗੇ ਕਿ ਮੇਰਾ ਕੀ ਹਾਲ ਆ। ਪਰ ਜਦੋਂ ਉਹਨਾਂ ਨੇ ਵੇਖਿਆ ਤਾਂ ਹੈਰਾਨ ਰਹਿ ਗਏ। ਮੈਂ ਨਵਾਂ ਸੂਟ ਪਾਇਆ ਹੋਇਆ ਸੀ। ਮੇਰੀ ਭਾਬੀ ਨੇ ਕਿਹਾ, ਇਹ ਸੂਟ ਕਿੱਥੋਂ ਆਇਆ? ਇਹਨਾਂ ਨੇ ਤਾਂ ਤੇਰੇ ਲਈ ਸਿਰਫ ਦੋ ਹੀ ਸੂਟ ਬਣਵਾਏ ਸੀ ਤੇ ਅਸੀਂ ਵੀ ਤੇਰੇ ਲਈ ਕੁਝ ਨਹੀਂ ਬਣਵਾਇਆ ਸੀ। ਮੈਂ ਕਿਹਾ, ਮੇਰਾ ਪਤੀ ਲੈ ਕੇ ਆਇਆ ਆ। ਉਹਨੇ ਕਿਹਾ ਕਿ ਤੇਰੇ ਪਤੀ ਨੂੰ ਮੂੰਹ ਧੋਣਾ ਤਾਂ ਆਉਂਦਾ ਨਹੀਂ ਆ, ਤੇਰੇ ਲਈ ਸੂਟ ਕਿੱਥੋਂ ਲੈ ਆਊਗਾ? ਮੈਂ ਕਿਹਾ ਕਿ ਉਹਨੇ ਹੀ ਲਿਆ ਕੇ ਦਿੱਤਾ ਆ ਮੈਨੂੰ। ਨਾਲੇ ਤੁਹਾਨੂੰ ਕਿਹਨੇ ਕਿਹਾ ਕਿ ਉਹਨੂੰ ਮੂੰਹ ਹੱਥ ਧੋਣਾ ਨਹੀਂ ਆਉਂਦਾ? ਇਹ ਵੇਖੋ, ਮੈਂ ਤੁਹਾਨੂੰ ਦਿਖਾਉਂਦੀ ਆ ਮੇਰੇ ਲਈ ਕੀ ਕੀ ਲੈ ਕੇ ਆਇਆ ਆ। ਜਦੋਂ ਮੈਂ ਸਾਰੀਆਂ ਚੀਜ਼ਾਂ ਆਪਣੀ ਭਾਬੀ ਨੂੰ ਵਿਖਾਈਆਂ ਤਾਂ ਉਹ ਹੈਰਾਨ ਰਹਿ ਗਈ। ਉਹਨੇ ਕਿਹਾ ਕਿ ਇਹ ਸਭ ਕੁਝ ਕਿੱਥੋਂ ਲੈ ਕੇ ਆ ਰਿਹਾ ਆ? ਕਿਤੇ ਕੋਈ ਚੋਰੀ ਕਰਕੇ ਤਾਂ ਨਹੀਂ ਲਿਆ- ਲਿਆਂਦਾ? ਮੈਂ ਕਿਹਾ ਕਿ ਇਹ ਚੀਜ਼ਾਂ ਤਾਂ ਬਿਲਕੁਲ ਨਵੀਆਂ ਆ। ਉਹਨੇ ਕਿਹਾ, ਨਵੀਆਂ ਤਾਂ ਨਹੀਂ ਲੱਗ ਰਹੀਆਂ। ਉਹਨਾਂ ਦਾ ਹਾਲ ਤਾਂ ਐਵੇਂ ਹੋ ਗਿਆ ਜਿਵੇਂ ਤੀਰ ਨਿਸ਼ਾਨੇ ਤੇ ਨਹੀਂ ਲੱਗਿਆ, ਕਿ ਜਿਵੇਂ ਉਹ ਮੇਰੇ ਨਾਲ ਕੁਝ ਬੁਰਾ ਕਰਨਾ ਚਾਹੁੰਦੀ ਸੀ ਪਰ ਬੁਰਾ ਨਹੀਂ ਹੋਇਆ। ਤਾਂ ਉਹ ਬੜੀ ਪਰੇਸ਼ਾਨ ਹੋ ਗਈ। ਖੈਰ, ਮੈਂ ਵੀ ਸਿਰ ਚੁੱਕ ਚੁੱਕ ਕੇ ਉਹਨੂੰ ਸਾਰੀਆਂ ਚੀਜ਼ਾਂ ਵਿਖਾਈਆਂ ਤੇ ਮੈਂ ਬੜੀ ਖੁਸ਼ ਹੋ ਗਈ। ਮੇਰੀ ਭਾਬੀ ਨੇ ਕਿਹਾ, ਵੇਖ, ਸ਼ਾਇਦ ਮੈਂ ਜਲਦਬਾਜ਼ੀ ਵਿੱਚ ਆ ਕੇ ਗਲਤ ਫੈਸਲਾ ਕਰ ਦਿੱਤਾ ਸੀ, ਪਰ ਤੂੰ ਖੁਸ਼ ਲੱਗ ਰਹੀ ਆ। ਮੈਂ ਆਪਣੇ ਭਰਾ ਨੂੰ ਕਿਹਾ ਕਿ ਤੁਸੀਂ ਕੋਈ ਗਲਤ ਫੈਸਲਾ ਨਹੀਂ ਕੀਤਾ, ਮੈਂ ਵਾਕਿਆ ਹੀ ਖੁਸ਼ ਹਾਂ, ਮੈਨੂੰ ਕੋਈ ਦਿੱਕਤ ਨਹੀਂ ਆ, ਮੈਨੂੰ ਇਸ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਆਪਾਂ ਵੀ ਤਾਂ ਗਰੀਬ ਹੀ ਸੀ। ਜੇ ਤੁਸੀਂ ਮੇਰਾ ਵਿਆਹ ਮੁੰਡਾ ਵੇਖ ਕੇ ਵੀ ਕਰਦੇ ਤਾਂ ਮੈਂ ਆਪਣੇ ਵਰਗੇ ਨਾਲ ਹੀ ਕਰਦੇ, ਪਰ ਇਹ ਵੇਖ ਲਓ, ਇਹ ਤੁਹਾਡੇ ਨਾਲੋਂ ਚੰਗੇ ਆ। ਇੱਥੇ ਏਸੀ ਵੀ ਲੱਗਾ ਆ, ਗਰਮੀ ਹੁੰਦੀ ਵੀ ਆ ਤਾਂ ਸਕੂਨ ਦੀ ਨੀਂਦ ਆਉਂਦੀ ਆ। ਮੇਰੀ ਭਾਬੀ ਦਾ ਤਾਂ ਮੂੰਹ ਲਟਕ ਗਿਆ। ਮੈਨੂੰ ਪਤਾ ਸੀ ਕਿ ਘਰ ਜਾਂਦਿਆਂ ਹੀ ਉਹ ਮੇਰੇ ਭਰਾ ਨਾਲ ਝਗੜਾ ਕਰੂਗੀ। ਚੰਗੀ ਗੱਲ ਆ, ਮੈਨੂੰ ਖੁਸ਼ ਵੇਖ ਕੇ ਘਰ ਜਾਂਦੇ ਹੀ ਆਪਸ ਵਿੱਚ ਲੜਨਗੇ, ਇਹੀ ਉਹਨਾਂ ਦੀ ਸਜ਼ਾ ਸੀ। ਮੇਰਾ ਪਤੀ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ ਸੀ। ਮੇਰੇ ਲਈ ਚੀਜ਼ਾਂ ਵੀ ਲੈ ਕੇ ਆਉਂਦਾ ਸੀ, ਮੇਰਾ ਖਿਆਲ ਵੀ ਰੱਖਦਾ ਸੀ, ਮੇਰਾ ਧਿਆਨ ਵੀ ਰੱਖਦਾ ਸੀ। ਇੱਕ ਦਿਨ ਮੈਂ ਜਾ ਰਹੀ ਸੀ ਕਿ ਮੇਰੇ ਪੈਰ ਤੇ ਕੋਈ ਚੀਜ਼ ਵੱਜ ਗਈ ਤਾਂ ਉਹਨੇ ਮੇਰੇ ਪੈਰ ਤੇ ਪੱਟੀ ਬੰਨ੍ਹ ਦਿੱਤੀ।
ਪਰ ਰਾਤ ਹੁੰਦਿਆਂ ਹੀ ਉਹ ਦੂਜੇ ਕਮਰੇ ਚਲਿਆ ਜਾਂਦਾ ਤੇ ਅੰਦਰੋਂ ਲੋਕ ਲਾ ਲੈਂਦਾ। ਮੈਂ ਬੜੀ ਪਰੇਸ਼ਾਨ ਹੁੰਦੀ ਕਿ ਇਹ ਕੀ ਮਾਮਲਾ ਆ। ਮੈਂ ਉਹਦੇ ਨਾਲ ਗੱਲ ਕਰਨਾ ਚਾਹੁੰਦੀ ਸੀ, ਪੁੱਛਣਾ ਚਾਹੁੰਦੀ ਸੀ। ਮੈਂ ਕਈ ਟੀਵੀ ਡਰਾਮਿਆਂ ਵਿੱਚ ਸਭ ਕੁਝ ਵੇਖਿਆ ਸੀ ਕਿ ਪਿਆਰ ਨਾਲ ਇਨਸਾਨ ਠੀਕ ਹੋ ਜਾਂਦਾ ਆ। ਸ਼ਾਇਦ ਮੈਂ ਵੀ ਉਹਨੂੰ ਠੀਕ ਕਰ ਲੈਂਦੀ, ਤੇ ਜੇ ਉਹ ਠੀਕ ਹੋ ਜਾਂਦਾ ਤਾਂ ਫਿਰ ਉਹ ਇਸ ਦੁਨੀਆ ਦਾ ਸਭ ਤੋਂ ਚੰਗਾ ਇਨਸਾਨ ਸੀ, ਕਿਉਂਕਿ ਸੋਹਣਾ ਤਾਂ ਉਹ ਹੈ ਹੀ ਸੀ, ਜਵਾਨ ਵੀ ਸੀ, ਪੈਸਿਆਂ ਦੀ ਵੀ ਕੋਈ ਕਮੀ ਨਹੀਂ ਸੀ, ਘਰ ਵੀ ਉਹਦਾ ਆਪਣਾ ਸੀ, ਸਾਰਾ ਸਮਾਨ ਵੀ ਸੀ। ਜੇ ਉਹ ਠੀਕ ਹੋ ਜਾਂਦਾ ਤਾਂ ਮੇਰੀ ਪੂਰੀ ਜ਼ਿੰਦਗੀ ਵਧੀਆ ਹੋ ਜਾਂਦੀ, ਪਰ ਉਹ ਮੇਰੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦਾ ਸੀ। ਮੇਰੀ ਇੱਕ ਸਹੇਲੀ ਪਾਗਲਾਂ ਦੀ ਡਾਕਟਰ ਬਣ ਗਈ। ਉਹਨੇ ਮੈਨੂੰ ਇੱਕ ਵਾਰ ਦੱਸਿਆ ਸੀ ਕਿ ਇਹੋ ਜਿਹੇ ਲੋਕਾਂ ਨੂੰ ਬਹੁਤ ਹੀ ਪਿਆਰ ਤੇ ਮੁਹੱਬਤ ਦੀ ਲੋੜ ਹੁੰਦੀ ਆ। ਜੇ ਇਹਨਾਂ ਦੀ ਜ਼ਿੰਦਗੀ 'ਚ ਕੋਈ ਆ ਹੋਵੇ ਤਾਂ ਇਹ ਉਹਨੂੰ ਬਹੁਤ ਹੀ ਪਿਆਰ ਤੇ ਮੁਹੱਬਤ ਦਿੰਦੇ ਆ, ਮਤਲਬ ਆਮ ਇਨਸਾਨ ਤੋਂ ਜ਼ਿਆਦਾ। ਪਰ ਇੱਥੇ ਤਾਂ ਮਾਮਲਾ ਹੀ ਉਲਟ ਸੀ। ਹੌਲੀ ਹੌਲੀ ਮੈਨੂੰ ਇਹ ਗੱਲ ਸਮਝ ਆਉਣ ਲੱਗੀ ਕਿ ਜੋ ਵੀ ਮਾਮਲਾ ਸੀ ਉਹਦਾ ਤਾਲੁਕ ਉਸ ਕਮਰੇ ਵਿੱਚ ਜ਼ਰੂਰ ਸੀ, ਕਿਉਂਕਿ ਮੇਰਾ ਪਤੀ ਉਸ ਕਮਰੇ ਵਿੱਚ ਹੀ ਚਲਿਆ ਜਾਂਦਾ ਸੀ। ਇਸ ਲਈ ਮੈਂ ਸੋਚ ਲਿਆ ਕਿ ਮੈਂ ਪਤਾ ਲਾ ਕੇ ਰਹੂੰਗੀ ਕਿ ਉਹ ਉਸ ਕਮਰੇ 'ਚ ਕੀ ਕਰਦਾ ਆ। ਮੈਂ ਇੱਕ ਦਿਨ ਉਸ ਕਮਰੇ 'ਚ ਗਈ, ਪਰ ਉੱਥੇ ਇਹੋ ਜਿਹਾ ਕੁਝ ਵੀ ਨਹੀਂ ਸੀ। ਮੇਰੀ ਭਾਬੀ ਨੇ ਲੋਕਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਪਾਗਲ ਨਾਲ ਵਿਆਹ ਹੋਇਆ ਆ, ਪਰ ਉਹ ਬਹੁਤ ਹੀ ਵਧੀਆ ਹਾਲਾਤਾਂ 'ਚ ਆ। ਇਹ ਗੱਲ ਮੇਰੇ ਤੱਕ ਵੀ ਪਹੁੰਚ ਗਈ, ਕਿਉਂਕਿ ਮੁਹੱਲਾ ਤਾਂ ਇੱਕ ਹੀ ਸੀ। ਮੈਂ ਕਹਿੰਦੀ ਸੀ ਕਿ ਹਾਂ, ਪਰਮਾਤਮਾ ਦਾ ਸ਼ੁਕਰ ਆ, ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ, ਮੇਰੇ ਕੋਲ ਸਭ ਕੁਝ ਆ। ਮੇਰੇ ਕੋਲ ਪੈਸੇ ਵੀ ਹੁੰਦੇ ਸੀ, ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਹੀ ਹੱਥਾਂ 'ਚ ਸੀ। ਮੇਰਾ ਪਤੀ ਮੇਰਾ ਖਿਆਲ ਵੀ ਰੱਖਦਾ ਸੀ ਤੇ ਰੋਜ਼ ਮੇਰੇ ਲਈ ਕੋਈ ਨਾ ਕੋਈ ਚੀਜ਼ ਲੈ ਕੇ ਆਉਂਦਾ ਸੀ। ਉਹ ਕਿੱਥੇ ਜਾਂਦਾ ਸੀ ਮੈਨੂੰ ਨਹੀਂ ਪਤਾ। ਇੱਕ ਵਾਰ ਉਹਦੇ ਮੈਂ ਪਿੱਛੇ ਪਿੱਛੇ ਗਈ, ਪਰ ਮੈਨੂੰ ਰਸਤੇ ਦਾ ਨਹੀਂ ਪਤਾ ਸੀ। ਮੈਂ ਵਾਪਸ ਆ ਗਈ ਕਿ ਕਿਤੇ ਗੁੰਮ ਨਾ ਹੋ ਜਾਵਾਂ, ਤੇ ਉਹ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਨਾ ਜਾਣੇ ਕਿੱਥੇ ਚਲਾ ਗਿਆ। ਉਹਨੂੰ ਸਾਰੇ ਰਸਤਿਆਂ ਦਾ ਬਹੁਤ ਚੰਗੀ ਤਰ੍ਹਾਂ ਪਤਾ ਸੀ। ਸ਼ਾਇਦ ਕਿਸੇ ਪਾਰਕ ਵਿੱਚ ਬੱਚਿਆਂ ਦੇ ਨਾਲ ਖੇਡਣ ਲਈ ਜਾਂਦਾ ਹੋਊਗਾ, ਕਿਉਂਕਿ ਉਹਦੇ ਕੋਲ ਇਸ ਤਰ੍ਹਾਂ ਦੀਆਂ ਕਾਫੀ ਸਮਾਨ ਸੀ। ਇਸ ਲਈ ਮੈਂ ਇਸ ਗੱਲ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ, ਪਰ ਮੈਨੂੰ ਇਹ ਗੱਲ ਜ਼ਰੂਰ ਪਤਾ ਲਗਾਉਣੀ ਸੀ ਕਿ ਕਮਰੇ 'ਚ ਕੀ ਆ। ਤੇ ਉਹ ਦਿਨ ਵੇਲੇ ਉਸ ਕਮਰੇ ਨੂੰ ਤਾਲਾ ਲਾ ਕੇ ਕਿਤੇ ਚਲਿਆ ਜਾਂਦਾ ਸੀ। ਇੱਕ ਦਿਨ ਮੈਂ ਚਾਬੀ ਲੁਕੋ ਲਈ ਤੇ ਤਾਲਾ ਵੀ ਲੁਕੋ ਦਿੱਤਾ। ਉਹਨੂੰ ਤਾਲਾ ਨਹੀਂ ਮਿਲਿਆ ਤਾਂ ਉਹ ਬਗੈਰ ਤਾਲਾ ਲਗਾਏ ਚਲਿਆ ਗਿਆ। ਮੇਰਾ ਪਲਾਨ ਸੀ ਕਿ ਮੈਂ ਪਹਿਲਾਂ ਹੀ ਕਮਰੇ ਦੇ ਅੰਦਰ ਲੁਕ ਜਾਊਂਗੀ ਤੇ ਜਦੋਂ ਕਮਰਾ ਉਹ ਕਮਰੇ ਵਿੱਚ ਆਊਗਾ ਤਾਂ ਮੈਨੂੰ ਪਤਾ ਲੱਗ ਜੂਗਾ ਕਿ ਉਹ ਕੀ ਕਰ ਰਿਹਾ ਆ। ਪਰ ਜਿਵੇਂ ਹੀ ਉਹ ਘਰ ਆਇਆ, ਮੈਨੂੰ ਲੱਭਣ ਲੱਗ ਪਿਆ। ਮੇਰੇ ਨਾਲ ਕਦੀ-ਕਦੀ ਥੋੜੀ ਬਹੁਤ ਗੱਲ ਵੀ ਕਰ ਲੈਂਦਾ ਸੀ। ਉਹਨੂੰ ਮੇਰਾ ਨਾਮ ਵੀ ਯਾਦ ਹੋ ਗਿਆ ਸੀ। ਮੈਨੂੰ ਮੇਰੇ ਨਾਂ ਨਾਲ ਹੀ ਬੁਲਾਉਂਦਾ ਸੀ। ਕਦੀ-ਕਦੀ ਵੇਖ ਕੇ ਮੈਨੂੰ ਬੜਾ ਦੁੱਖ ਹੁੰਦਾ ਕਿ ਇਹ ਵੀ ਤਾਂ ਕਿਸੇ ਦੀ ਔਲਾਦ ਆ, ਕਿੰਨਾ ਸੋਹਣਾ ਨੌਜਵਾਨ ਮੁੰਡਾ ਆ ਤੇ ਇਹਦੇ ਨਾਲ ਨਾ ਜਾਣੇ ਕੀ ਹੋਇਆ ਕਿ ਇਹ ਪਾਗਲ ਹੋ ਗਿਆ। ਇਵੇਂ ਤਾਂ ਨਹੀਂ ਹੋਇਆ ਹੋਵੇਗਾ ਕਿ ਇਹ ਪਾਗਲ ਹੀ ਪੈਦਾ ਹੋਇਆ ਹੋਊਗਾ, ਕਿਉਂਕਿ ਕਹਿੰਦੇ ਆ ਕਿ ਇਹੋ ਜਿਹੇ ਲੋਕਾਂ ਦੀ ਉਮਰ ਘੱਟ ਹੁੰਦੀ ਆ। ਸ਼ਾਇਦ ਇਹਦੇ ਨਾਲ ਕੁਝ ਹਾਦਸਾ ਹੋਇਆ ਹੋਵੇ। ਮੈਂ ਉਹਦੇ ਭਰਾ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮੈਨੂੰ ਕੁਝ ਨਹੀਂ ਦੱਸਿਆ।
ਵਕਤ ਦੇ ਨਾਲ ਨਾਲ ਤੁਹਾਨੂੰ ਸਭ ਕੁਝ ਪਤਾ ਲੱਗ ਜੂਗਾ, ਉਹ ਇਹੀ ਕਹਿੰਦਾ ਸੀ। ਇਹ ਕਿਸ ਤਰ੍ਹਾਂ ਦੀ ਗੱਲ ਸੀ ਕਿ ਵਕਤ ਦੇ ਨਾਲ ਕਿਵੇਂ ਪਤਾ ਲੱਗਦਾ? ਮੈਨੂੰ ਮੇਰੇ ਪਤੀ ਦੀਆਂ ਪੁਰਾਣੀਆਂ ਤਸਵੀਰਾਂ ਮਿਲੀਆਂ ਸੀ। ਉਹ ਸ਼ਕਲ ਤੋਂ ਬਹੁਤ ਹੀ ਗੁੱਸੇ ਵਾਲਾ ਤੇ ਜਿੱਦੀ ਲੱਗਦਾ ਸੀ। ਇਵੇਂ ਲੱਗਦਾ ਸੀ ਕਿ ਜਿਵੇਂ ਪੂਰੇ ਖਾਨਦਾਨ ਦਾ ਸਭ ਤੋਂ ਸੋਹਣਾ ਮੁੰਡਾ ਇਹੀ ਸੀ। ਪਰ ਫਿਰ ਇਹ ਹਾਲ ਕਿਹਦਾ, ਕਿਵੇਂ ਹੋ ਗਿਆ? ਕਿਤੇ ਇਹਨੂੰ ਕਿਸੇ ਦੀ ਬਦਦੁਆ ਤਾਂ ਨਹੀਂ ਲੱਗੀ? ਮੇਰੇ ਮਨ 'ਚ ਇਹੋ ਜਿਹੀਆਂ ਉਲਟੀਆਂ ਸਿੱਧੀਆਂ ਗੱਲਾਂ ਤੇ ਸਵਾਲ ਆਉਂਦੇ ਰਹਿੰਦੇ। ਅੱਜ ਤਾਂ ਮੈਨੂੰ ਪਤਾ ਲੱਗ ਹੀ ਜਾਣਾ ਸੀ। ਫਿਰ ਉਹਦੇ ਬਾਅਦ ਵੇਖਣਾ ਸੀ ਕਿ ਮੈਂ ਕੀ ਕਰਨਾ ਆ, ਕਿਤੇ ਕੋਈ ਇਹੋ ਜਿਹੀ ਗੱਲ ਨਾ ਹੋਵੇ। ਮੇਰਾ ਪਤੀ ਮੇਰੇ ਲਈ ਫਿਰ ਤੋਂ ਕੋਈ ਚੀਜ਼ ਲੈ ਕੇ ਆਇਆ ਸੀ। ਕਮਰੇ 'ਚ ਗਿਆ, ਪਰ ਉਹਨੂੰ ਪਤਾ ਲੱਗ ਗਿਆ ਕਿ ਮੈਂ ਕਮਰੇ 'ਚ ਨਹੀਂ ਆ, ਤਾਂ ਉਹ ਚੀਜ਼ ਉੱਥੇ ਹੀ ਰੱਖ ਆਇਆ। ਫਿਰ ਉਹ ਕਮਰੇ 'ਚ ਆ, ਆ ਗਿਆ। ਮੈਂ ਕਮਰੇ ਦੇ ਅੰਦਰ ਹੀ ਲੁਕੀ ਹੋਈ ਸੀ। ਉਹਨੇ ਦਰਵਾਜ਼ੇ ਨੂੰ ਅੰਦਰੋਂ ਲੌਕ ਕਰ ਦਿੱਤਾ ਤੇ ਕੁਰਸੀ ਤੇ ਸਿਰ ਫੜ ਕੇ ਬਹਿ ਗਿਆ। ਮੈਂ ਪਰਦੇ ਦੇ ਪਿੱਛੋਂ ਉਹਨੂੰ ਵੇਖ ਰਹੀ ਸੀ। ਉਹਨੂੰ ਅੰਦਾਜ਼ਾ ਵੀ ਨਹੀਂ ਹੋਇਆ ਕਿ ਮੈਂ ਕਮਰੇ 'ਚ ਹਾਂ। ਉਹ ਆਪਣੇ ਸਿਰ ਨੂੰ ਇਵੇਂ ਫੜ ਕੇ ਬੈਠਾ ਸੀ, ਇਵੇਂ ਲੱਗਦਾ ਸੀ ਜਿਵੇਂ ਉਹ ਕੋਈ ਬੜਾ ਵੱਡਾ ਆਦਮੀ ਕੁਝ ਸੋਚ ਰਿਹਾ ਹੋਵੇ। ਉਹਦੇ ਚਿਹਰੇ ਤੋਂ ਅਚਾਨਕ ਪਾਗਲਾਂ ਵਾਲਾ ਰੂਪ ਹੀ ਜਿਵੇਂ ਗਾਇਬ ਹੋ ਗਿਆ ਸੀ। ਹੁਣ ਮੈਨੂੰ ਇਹ ਮਾਮਲਾ ਕੁਝ ਗੜਬੜ ਲੱਗ ਰਿਹਾ ਸੀ। ਕੋਈ ਨਾ ਕੋਈ ਗੱਲ ਸੀ ਜਿਹੜੀ ਨਾਰਮਲ ਨਹੀਂ ਸੀ। ਥੋੜੀ ਦੇਰ ਬਾਅਦ ਉਹਨੇ ਆਪਣੀ ਜੇਬ ਵਿੱਚੋਂ ਇੱਕ ਵੱਡਾ ਜਿਹਾ ਫੋਨ ਕੱਢਿਆ ਤੇ ਮੈਂ ਹੈਰਾਨ ਰਹਿ ਗਈ ਕਿ ਇਹ ਇੰਨਾ ਵੱਡਾ ਫੋਨ ਇਹਦੇ ਕੋਲ ਕਿਵੇਂ ਆਇਆ? ਤੇ ਫੋਨ ਵੀ ਇੱਕਦਮ ਨਵਾਂ ਸੀ, ਟੁੱਟਾ ਹੋਇਆ ਵੀ ਨਹੀਂ ਸੀ, ਜਦ ਕਿ ਬਾਕੀ ਉਹਦੀਆਂ ਸਾਰੀਆਂ ਚੀਜ਼ਾਂ ਟੁੱਟੀਆਂ ਹੋਈਆਂ ਸੀ। ਉਹ ਫੋਨ ਤੇ ਕਿਸੇ ਨਾਲ ਗੱਲ ਕਰਨ ਲੱਗਾ ਤੇ ਜਦੋਂ ਉਹਨੇ ਗੱਲ ਸ਼ੁਰੂ ਕੀਤੀ ਤਾਂ ਮੇਰੀ ਤਾਂ ਹਾਲਤ ਖਰਾਬ ਹੋ ਗਈ। ਮੈਂ ਹੈਰਾਨ ਰਹਿ ਗਈ। ਉਹ ਤਾਂ ਕਿਸੇ ਸਮਝਦਾਰ ਆਦਮੀ ਵਾਂਗ ਗੱਲ ਕਰ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਵੇਖੋ, ਮੈਂ ਤੁਹਾਡੇ ਨਾਲ ਪਹਿਲਾਂ ਹੀ ਡੀਲ ਕੀਤੀ ਸੀ, ਤੁਸੀਂ ਇਹ ਪੈਸੇ ਕਾਰੋਬਾਰ ਵਿੱਚ ਲਗਾ ਦਿਓ, ਜੋ ਮੇਰੀ ਕਿਸਮਤ ਹੋਊਗੀ, ਜੋ ਮੇਰਾ ਨਸੀਬ ਹੋਊਗਾ, ਮੈਨੂੰ ਮਿਲ ਜਾਊਗਾ। ਮੈਂ ਹੈਰਾਨ ਰਹਿ ਗਈ ਕਿ ਉਹ ਮੇਰਾ ਪਤੀ ਜੋ ਦੁਨੀਆ ਦੇ ਸਾਹਮਣੇ ਪਾਗਲ ਬਣਿਆ ਹੋਇਆ, ਇੱਥੇ ਬੈਠਾ ਆਪਣੇ ਬਿਜ਼ਨਸ ਦੀਆਂ ਡੀਲਾਂ ਕਰ ਰਿਹਾ ਆ, ਪਰ ਫਿਰ ਦੁਨੀਆ ਦੇ ਸਾਹਮਣੇ ਕਿਉਂ ਪਾਗਲ ਬਣਿਆ ਹੋਇਆ ਆ ਤੇ ਆਪਣੀ ਘਰਵਾਲੀ ਨੂੰ ਕਿਉਂ ਝੂਠ ਬੋਲ ਰਿਹਾ ਸੀ? ਆਪਣੀ ਪਤਨੀ ਨੂੰ ਤਾਂ ਦੱਸ ਸਕਦਾ ਸੀ। ਦਿਲ ਤਾਂ ਕੀਤਾ ਕਿ ਉਹਦੇ ਸਾਹਮਣੇ ਆ ਜਾਵਾਂ, ਪਰ ਫਿਰ ਸੋਚਿਆ ਕਿ ਵੇਖਦੀ ਆ ਇਹ ਕੀ ਕਰਦਾ ਆ। ਫਿਰ ਥੋੜੀ ਦੇਰ ਬਾਅਦ ਉਹਨੇ ਜੇਬ ਵਿੱਚੋਂ ਕਾਫੀ ਸਾਰੇ ਪੈਸੇ ਕੱਢੇ ਤੇ ਉਹਨਾਂ ਨੂੰ ਇੱਕ ਸਾਈਡ ਤੇ ਰੱਖ ਦਿੱਤਾ। ਫਿਰ ਦੁਬਾਰਾ ਕਿਸੇ ਨੂੰ ਫੋਨ ਕੀਤਾ। ਇਸ ਵਾਰ ਮੈਨੂੰ ਸਮਝ ਆਇਆ ਕਿ ਉਹ ਕਿਸ ਨੂੰ ਫੋਨ ਕਰ ਰਿਹਾ ਆ। ਉਹ ਆਪਣੇ ਭਰਾ ਨੂੰ ਫੋਨ ਕਰ ਰਿਹਾ ਸੀ। ਉਹਨੇ ਕਿਹਾ ਕਿ ਮੇਰਾ ਦਿਲ ਕਰਦਾ ਆ ਕਿ ਮੈਂ ਬਿਮਲਾ ਨੂੰ ਸਭ ਕੁਝ ਦੱਸ ਦਵਾਂ, ਉਹ ਮੇਰੀ ਪਤਨੀ ਆ, ਮੈਂ ਉਹਦੇ ਨਾਲ ਰਹਿਣਾ ਚਾਹੁੰਦਾ ਆ। ਸ਼ਾਇਦ ਉਹਦਾ ਭਰਾ ਦੂਜੇ ਪਾਸੋਂ ਕਹਿ ਰਿਹਾ ਸੀ ਕਿ ਜਲਦਬਾਜ਼ੀ ਨਾ ਕਰ, ਤਾਂ ਉਹਨੇ ਕਿਹਾ ਕਿ ਜਲਦਬਾਜ਼ੀ ਕਿਹੋ ਜੀ, ਸਾਡੇ ਵਿਆਹ ਨੂੰ ਚਾਰ ਮਹੀਨੇ ਹੋਣ ਵਾਲੇ ਆ। ਜਦੋਂ ਮੇਰੀ ਗੱਲ ਹੋਈ ਤਾਂ ਮੈਂ ਸਾਹਮਣੇ ਆ ਗਈ। ਮੈਨੂੰ ਵੇਖ ਕੇ ਉਹ ਹੈਰਾਨ ਰਹਿ ਗਿਆ, ਉਹਦਾ ਮੂੰਹ ਖੁੱਲੇ ਦਾ ਖੁੱਲਾ ਰਹਿ ਗਿਆ ਤੇ ਫੋਨ ਵੀ ਉਹਨੇ ਇੱਕ ਸਾਈਡ ਤੇ ਰੱਖ ਦਿੱਤਾ। ਮੈਂ ਕਿਹਾ ਕਿ ਇਹ ਸਭ ਕੁਝ ਕੀ ਆ, ਕਿਉਂ ਦੁਨੀਆ ਦੇ ਸਾਹਮਣੇ ਪਾਗਲ ਬਣੇ ਹੋਏ ਹੋ? ਮੈਂ ਸਭ ਕੁਝ ਸੁਣ ਲਿਆ ਆ। ਉਹਨੇ ਕਿਹਾ ਕਿ ਵੇਖ, ਮੈਂ ਅੱਜ ਜਾਂ ਕੱਲ ਤੈਨੂੰ ਦੱਸਣ ਹੀ ਵਾਲਾ ਸੀ।
ਮੈਂ ਕਿਹਾ, ਮੈਨੂੰ ਸਾਰੀ ਗੱਲ ਦੱਸ, ਆਖਿਰ ਗੱਲ ਕੀ ਆ? ਮੇਰੀਆਂ ਅੱਖਾਂ 'ਚ ਅੱਥਰੂ ਆ ਗਏ ਤੇ ਉਹਨੇ ਕਿਹਾ ਕਿ ਰੋ ਕਿਉਂ ਰਹੀ ਆ? ਮੈਂ ਕਿਹਾ, ਮੈਨੂੰ ਨਹੀਂ ਪਤਾ, ਬਸ ਮੈਨੂੰ ਰੋਣਾ ਆ ਰਿਹਾ ਆ, ਮੈਨੂੰ ਦੱਸ ਦੇ ਕਿ ਕੀ ਗੱਲ ਆ। ਉਹਨੇ ਮੈਨੂੰ ਇਹੋ ਜਿਹੀ ਗੱਲ ਦੱਸੀ ਕਿ ਮੈਂ ਹੈਰਾਨ ਰਹਿ ਗਈ। ਉਹਨੇ ਕਿਹਾ ਕਿ ਮੈਂ ਪੂਰੇ ਮੁਹੱਲੇ ਵਿੱਚ ਸਭ ਤੋਂ ਸਮਝਦਾਰ ਤੇ ਪੜ੍ਹਿਆ ਲਿਖਿਆ ਮੁੰਡਾ ਸੀ। ਮੇਰੀ ਬਹੁਤ ਹੀ ਵਧੀਆ ਨੌਕਰੀ ਵੀ ਸੀ, ਹਜੇ ਵੀ ਮੈਂ ਉਹੀ ਨੌਕਰੀ ਕਰ ਰਿਹਾ ਹਾਂ, ਪਰ ਸਾਰੀ ਰਾਤ ਬਹਿ ਕੇ ਮੈਂ ਆਨਲਾਈਨ ਕੰਮ ਕਰਦਾ ਹਾਂ। ਮੈਂ ਕਿਹਾ ਕਿ ਪਾਗਲ ਕਿਉਂ ਬਣੇ ਫਿਰਦੇ ਹੋ? ਤਾਂ ਉਹਨੇ ਕਿਹਾ, ਮੇਰੀ ਕੁਝ ਲੋਕਾਂ ਨਾਲ ਦੋਸਤੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਕਿਸ ਤਰ੍ਹਾਂ ਦੇ ਲੋਕ ਸੀ। ਇੱਕ ਦਿਨ ਅਸੀਂ ਕਿਤੇ ਚਲੇ ਗਏ, ਉੱਥੇ ਸਾਡਾ ਛੋਟਾ ਜਿਹਾ ਝਗੜਾ ਹੋ ਗਿਆ ਤੇ ਸਾਡੇ ਹੱਥੋਂ ਇੱਕ ਆਦਮੀ ਮਰ ਗਿਆ, ਤਾਂ ਸਾਰਾ ਇਲਜ਼ਾਮ ਮੇਰੇ ਉਹਨਾਂ ਨੇ ਮੇਰੇ ਤੇ ਲਾ ਦਿੱਤਾ। ਜੇ ਮੈਂ ਪਾਗਲਪਨ ਦਾ ਨਾਟਕ ਨਾ ਕਰਦਾ, ਮੈਨੂੰ ਸਜ਼ਾ ਹੋ ਜਾਂਦੀ ਤੇ ਮੇਰੀ ਸਾਰੀ ਜ਼ਿੰਦਗੀ ਜੇਲ੍ਹ 'ਚ ਗੁਜ਼ਰ ਜਾਂਦੀ, ਕਿਉਂਕਿ ਉਹ ਸਾਰੇ ਤਾਂ ਭੱਜ ਗਏ ਸੀ। ਪਰ ਮੈਂ ਉਸ ਆਦਮੀ ਦੀ ਜਾਨ ਬਚਾਉਣ ਦੇ ਚੱਕਰ 'ਚ ਉੱਥੇ ਹੀ ਰਹਿ ਗਿਆ, ਪਰ ਉਹ ਵੀ ਇਸ ਦੁਨੀਆ ਤੋਂ ਚਲਾ ਗਿਆ ਤੇ ਇਲਜ਼ਾਮ ਮੇਰੇ ਤੇ ਆ ਗਿਆ। ਮੈਨੂੰ ਪੁਲਿਸ ਫੜ ਕੇ ਲੈ ਗਈ ਸੀ। ਹਜੇ ਵੀ ਉਹ ਇਸ ਮੁਹੱਲੇ 'ਚ ਹੀ ਰਹਿੰਦੇ ਨੇ। ਉਹਨਾਂ ਦਾ ਮੇਰੀ ਵਜ੍ਹਾ ਤੋਂ ਨੁਕਸਾਨ ਹੋਇਆ, ਇਸ ਲਈ ਮੈਨੂੰ ਪਾਗਲਪਨ ਦੀ ਐਕਟਿੰਗ ਕਰਨੀ ਪਈ। ਹੁਣ ਮੈਂ ਸੁਣਿਆ ਆ ਕਿ ਉਹਨਾਂ ਨੇ ਆਪਣਾ ਘਰ ਵੇਚ ਦਿੱਤਾ ਆ ਤੇ ਉਹ ਇੱਕ ਮਹੀਨੇ ਬਾਅਦ ਇੱਥੋਂ ਜਾ ਰਹੇ ਆ। ਬਸ ਉਹਦੇ ਬਾਅਦ ਮੈਂ ਆਪਣੇ ਤਰੀਕੇ ਨਾਲ ਰਹਿ ਸਕਦਾ ਆ। ਮੈਂ ਤੈਨੂੰ ਇਹ ਸਭ ਕੁਝ ਇਸ ਲਈ ਨਹੀਂ ਦੱਸਿਆ ਕਿ ਇੱਕ ਵਾਰ ਉਹ ਇੱਥੋਂ ਚਲੇ ਜਾਣ ਤਾਂ ਫਿਰ ਮੈਂ ਤੈਨੂੰ ਸਭ ਕੁਝ ਦੱਸ ਦਵਾਂਗਾ। ਤੇਰੇ ਭਰਾ ਨੇ ਜਦੋਂ ਕਿਹਾ ਕਿ ਉਹਨੂੰ ਇਹ ਰਿਸ਼ਤਾ ਕਬੂਲ ਆ ਤਾਂ ਅਸੀਂ ਬੜੇ ਹੈਰਾਨ ਹੋਏ। ਸਾਨੂੰ ਪਤਾ ਲੱਗ ਗਿਆ ਸੀ, ਇਸੇ ਲਈ ਮੈਂ ਬਿਨਾਂ ਵੇਖੇ ਹੀ ਵਿਆਹ ਲਈ ਹਾਂ ਕਰ ਦਿੱਤੀ ਸੀ। ਸੋਚਿਆ ਕੋਈ ਤਾਂ ਪੁੰਨ ਕਮਾ ਲਵਾਂ। ਤੈਨੂੰ ਬਚਾਉਣ ਦੀ ਖਾਤਰ ਮੈਂ ਤੈਨੂੰ ਬਹੁਤ ਪਿਆਰ ਕਰਦਾ ਆਂ, ਤੂੰ ਬਹੁਤ ਮੈਨੂੰ ਚੰਗੀ ਲੱਗਦੀ ਆਂ। ਬਾਹਰ ਜਾਂਦਾ ਹਾਂ ਤਾਂ ਉਹ ਵੀ ਕੰਮ ਦੇ ਸਿਲਸਿਲੇ 'ਚ ਹੀ ਜਾਂਦਾ ਹਾਂ। ਤੇਰਾ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਆ ਜਾਂਦਾ ਆ, ਤਾਂ ਫਿਰ ਸੋਚਦਾ ਤੇਰੇ ਲਈ ਕੋਈ ਚੀਜ਼ ਹੀ ਲੈ ਜਾਵਾਂ। ਸੋਚਦਾ ਹਾਂ ਕਿ ਕਿਤੇ ਤੂੰ ਇਹਨਾਂ ਹਾਲਾਤਾਂ ਤੋਂ ਤੰਗ ਆ ਕੇ ਮੈਨੂੰ ਛੱਡ ਕੇ ਨਾ ਚਲੀ ਜਾਵੇਂ ਕਿ ਪਾਗਲ ਦੇ ਨਾਲ ਮੇਰੀ ਜ਼ਿੰਦਗੀ ਬੁਰੀ ਗੁਜ਼ਰ ਰਹੀ ਆ। ਇਸ ਲਈ ਤੇਰੇ ਸਾਰੇ ਨਾਜ਼ ਨਖਰੇ ਉਠਾਉਣ ਦੀ ਕੋਸ਼ਿਸ਼ ਕਰਦਾ, ਤੇਰੇ ਲਈ ਤੋਹਫੇ ਲੈ ਕੇ ਆਉਂਦਾ ਕਿ ਕਮ ਸੇ ਕਮ ਤੂੰ ਖੁਸ਼ ਤਾਂ ਰਹੇ। ਇਹ ਸੁਣ ਕੇ ਮੇਰੀਆਂ ਅੱਖਾਂ 'ਚੋਂ ਅਥਰੂ ਡਿੱਗਣ ਲੱਗੇ। ਉਹਨੇ ਕਿਹਾ ਕਿ ਤੂੰ ਰੋ ਕਿਉਂ ਰਹੀ ਆ? ਮੈਂ ਕਿਹਾ ਕਿ ਇਹ ਖੁਸ਼ੀ ਦੇ ਅਥਰੂ ਆ। ਉਹਨੇ ਕਿਹਾ, ਅਜੀਬ ਆ, ਤੂੰ ਦੁੱਖ 'ਚ ਵੀ ਰੋਨੀ ਆ ਤੇ ਖੁਸ਼ੀ 'ਚ ਵੀ ਰੋਨੀ ਆ। ਇੱਧਰ ਵੇਖ, ਮੈਂ ਤੇਰਾ ਪਤੀ ਆ, ਤੇਰੀ ਜ਼ਿੰਦਗੀ ਬਹੁਤ ਵਧੀਆ ਹੋਣ ਵਾਲੀ ਆ। ਇੱਕ ਡੇਢ ਮਹੀਨੇ ਤੱਕ ਸਾਨੂੰ ਇਹ ਨਾਟਕ ਕਰਨਾ ਹੋਊਗਾ, ਉਹਦੇ ਬਾਅਦ ਸਭ ਕੁਝ ਠੀਕ ਹੋ ਜਾਵੇਗਾ। ਮੈਂ ਕਿਹਾ ਕਿ ਮੈਨੂੰ ਕੋਈ ਦਿੱਕਤ ਨਹੀਂ ਆ, ਮੈਂ ਤਾਂ ਸੋਚ ਰਹੀ ਹਾਂ ਕਿ ਪਰਮਾਤਮਾ ਨੇ ਮੇਰੇ ਕਿਹੜੇ ਪੁੰਨ ਦਾ ਮੈਨੂੰ ਤੋਹਫਾ ਦਿੱਤਾ ਆ। ਮੈਂ ਕਦੀ ਵੀ ਕਿਸੇ ਦਾ ਬੁਰਾ ਨਹੀਂ ਕੀਤਾ ਸੀ, ਪਰ ਮੇਰੇ ਆਪਣੇ ਭਰਾ ਨੇ ਹੀ ਮੇਰੇ ਨਾਲ ਇੰਨਾ ਬੁਰਾ ਕੀਤਾ, ਤੇ ਸ਼ੁਕਰ ਆ ਕਿ ਤੁਸੀਂ ਠੀਕ ਹੋ। ਉਹਨੇ ਕਿਹਾ ਕਿ ਪਰੇਸ਼ਾਨ ਨਾ ਹੋ, ਸਭ ਕੁਝ ਠੀਕ ਆ ਤੇ ਹਮੇਸ਼ਾ ਠੀਕ ਹੀ ਰਹੂਗਾ। ਮੈਂ ਤੇਰਾ ਪਤੀ ਹਮੇਸ਼ਾ ਤੇਰਾ ਖਿਆਲ ਰੱਖੂੰਗਾ, ਤੇਰੇ ਨਾਲ ਰਹੂੰਗਾ, ਸਾਡੀ ਜ਼ਿੰਦਗੀ ਬਹੁਤ ਵਧੀਆ ਹੋਊਗੀ। ਤੇ ਇਵੇਂ ਹੀ ਹੋਇਆ। ਹੌਲੀ ਹੌਲੀ ਇਹ ਗੱਲ ਸਾਰੇ ਮੁਹੱਲੇ 'ਚ ਦੱਸ ਦਿੱਤੀ ਕਿ ਮੈਂ ਆਪਣੇ ਪਤੀ ਦਾ ਇਲਾਜ ਕਰਵਾ ਲਿਆ ਆ ਤੇ ਸਾਡੀ ਜ਼ਿੰਦਗੀ ਇੱਕ ਮਿਸਾਲ ਬਣ ਗਈ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।
ਤੇ ਜੇਕਰ ਸਾਡੇ ਚੈਨਲ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।